ਜੀ ਦੇਖੋ, ਹਾਲਾਤ ਆਪਣੇ ਸਾਰੇ ਸਾਹਮਣੇ ਨੇ,
ਹੂੰ
ਸਭ ਨੂੰ ਪਤਾ। ਅਕਾਲ ਤਖ਼ਤ ਸਾਹਿਬ ਨੇ ਜਿਹੜਾ ਦੋ ਦਸੰਬਰ ਨੂੰ ਵਰਤਾਂਤ ਸਿਰਜਿਆ ਉਹ ਵਰਤਾਂਤ ਦੇ ਆਧਾਰ ਤੇ ਜੋ ਆਦੇਸ਼ ਦਿੱਤਾ,
ਜੀ, ਹੂੰ
ਉਹਦੀ ਸੁਖਬੀਰ ਬਾਦਲ ਲਗਾਤਾਰ ਉਲੰਘਣਾ ਕਰ ਰਿਹਾ
ਜੀ।
ਆਦੇਸ਼ ਕੀ ਸੀ? ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਵੱਲੋਂ ਜਿਹੜੀ ਪਿਛਲੇ ਤੀਹ ਸਾਲਾਂ 'ਚ ਆਤਮ ਸਮਰਪਣ ਦੀ ਸਿਆਸਤ ਕੀਤੀ, ਉਹਨੂੰ ਰੱਦ ਕੀਤਾ।
ਹੂੰ
ਅਠੱਤਰ ਦੀ ਵਿਸਾਖੀ ਦਾ ਵੀ ਜ਼ਿਕਰ ਕੀਤਾ ਤੇ ਇਹ ਵੀ ਕਿਹਾ ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਲਈ,
ਹੂੰ ਹੂੰ
ਤੁਸੀਂ ਜ਼ਖਮ ਉਂਗਲੀਆਂ ਪਾ ਕੇ ਉਧੇੜੇ ਨੇ,
ਹੂੰ
ਤੁਸੀਂ ਨੈਤਿਕ ਤੌਰ ਤੇ ਅਗਵਾਈ ਕਰਨ ਦਾ ਹੱਕ ਹਾਸਲ ਨਹੀਂ ਕਰ ਰਹੇ
ਜੀ।
ਇਸੇ ਕਰਕੇ, ਕਿਉਂਕਿ ਚਾਹੇ ਗੱਲ ਸ਼ਿਕਾਇਤ ਜਿਹਨੇ ਜੋ ਮਰਜ਼ੀ ਕੀਤੀ, ਪਰ ਹੋਇਆ ਤਾਂ ਇਹ ਸਾਰਾ ਵੱਡੇ ਬਾਦਲ ਪ੍ਰਕਾਸ਼ ਸਿੰਘ ਦੀ ਅਗਵਾਈ 'ਚ ਹੋਇਆ ਨਾ ਜੀ।
ਹੂੰ ਜੀ।
ਇਸੇ ਕਰਕੇ ਤਾਂ ਰੁਤਬਾ ਵਾਪਸ ਲਿਆ।
ਹੂੰ
ਜੇ ਅੱਜ ਸੁਖਬੀਰ ਬਾਦਲ ਇਹ ਕਹਿੰਦਾ ਉਹ ਰੁਤਬਾ ਜਿਹੜਾ ਉਹ ਰੱਦ ਕਰੋ, ਇਹਦਾ ਮਤਲਬ ਜੋ ਅਕਾਲ ਤਖਤ ਨੇ ਆਦੇਸ਼ ਕੀਤਾ ਉਹਨੂੰ ਰੱਦ ਕਰਨਾ।
ਨਹੀਂ, ਉਹਨਾਂ ਨੇ ਸਿਰਫ ਗੁਜ਼ਾਰਿਸ਼ ਹੀ ਕੀਤੀ ਜੀ, ਮਤਾ ਪਾਸ ਕੀਤਾ ਵਾ।
ਗੁਜ਼ਾਰਿਸ਼ ਦਾ ਮਤਲਬ ਤਾਂ ਇਹੀ ਬਣਦਾ ਨਾ ਜੀ, ਜੋ ਉੱਥੇ ਜੋ ਜੋ ਉੱਥੇ ਬੋਲਿਆ ਉਹਨੇ, ਬਾਦਲ ਸਾਹਿਬ ਨੇ ਜੋ ਕੰਮ ਕੀਤੇ ਉਹਦੀ ਸਿਫਤ ਕੀਤੀ ਹੈ ਨਾ ਜੀ।
ਹਾਂ, ਮੰਗ ਤੇ ਇਹੋ ਹੀ ਆ, ਮੰਗ ਤੇ ਇਹੋ ਹੀ ਆ। ਹੂੰ ਹੂੰ
ਪਰ ਸਿੰਘ ਸਾਹਿਬ ਨੇ ਇਹ ਕਿਹਾ ਤੁਸੀਂ ਪਿਛਲੇ ਸਮੇਂ ਦੌਰਾਨ ਆਹ ਕੀਤਾ ਬਾਦਲ ਸਾਹਿਬ ਦੀ ਅਗਵਾਈ,
ਹੂੰ ਜੀ,
ਇਹ ਉਹਦਾ ਤਾਂ ਵਿਰੋਧ ਹੈਗੀ ਹੈਗਾ, ਇਹ 'ਚ ਕੀ ਰੌਲਾ?
ਠੀਕ ਹੈ ਜੀ।
ਦੂਜੀ ਗੱਲ, ਹੁਣ ਉਹਨਾਂ ਨੇ ਅਕਾਲ ਤਖ਼ਤ ਸਾਹਿਬ ਦਾ ਹੁਕਮ ਨੂੰ ਰੱਦ ਕਰਤਾ ਅਸਲ 'ਚ। ਆ ਇਹ ਨਹੀਂ ਆਪਾਂ ਉਰਲੀਆਂ ਪਰਲੀਆਂ ਗੱਲਾਂ ਜੋ ਮਰਜ਼ੀ ਕਰੀਏ, ਉਹਨਾਂ ਨੇ ਇਹਨਾਂ ਨੂੰ ਅੱਗੇ ਵਧਣ ਦਾ ਰਾਹ ਦਿੱਤਾ ਸੀ।
ਹੂੰ ਹੂੰ
ਤੁਸੀਂ ਨੈਤਿਕ ਤੌਰ ਤੇ ਯੋਗ ਨਹੀਂ ਹੈ, ਪਰ ਤੁਸੀਂ ਮਨ ਦੀ ਮੈਲ ਧੋ, ਧਾਰਮਿਕ ਸੇਵਾ ਕਰੋ ਤੇ ਆਹ ਸਿਆਸੀ ਫੈਸਲੇ ਕਰੋ, ਤੁਸੀਂ ਯੋਗਤਾ ਹਾਸਲ ਕਰ ਲਓ।
ਹੂੰ ਜੀ।
ਤੇ ਇਹਨਾਂ ਨੇ ਉਹ ਜਿਹੜੀ ਕਮੇਟੀ ਸੀ, ਕਮੇਟੀ ਨੇ ਕੀ ਕਰਨਾ ਸੀ? ਉਹਨਾਂ ਨੇ ਅਕਾਲੀ ਦਲ ਦੇ ਵਿਧਾਨ ਅਨੁਸਾਰ ਮੈਂਬਰਸ਼ਿਪ ਭਰਤੀ ਕਰਨੀ ਸੀ ਤੇ ਜਾਲੀ ਭਰਤੀ ਤੋਂ ਰੋਕ ਲਾਈ ਸੀ।
ਹੂੰ ਹੂੰ
ਮੁੜ ਕੇ ਸੁਖਬੀਰ ਬਾਦਲ ਪ੍ਰਧਾਨ ਬਣ ਜੇ, ਕਿਸੇ ਨੂੰ ਕੀ ਰੌਲਾ ਜੀ?
ਹੂੰ ਹੂੰ
ਰੋਕੇ ਨਹੀਂ ਉਹਨਾਂ ਨੇ। ਦੇਖੋ, ਅਕਾਲ ਤਖ਼ਤ ਸਾਹਿਬ ਬਖਸ਼ਿੰਦ ਤਖਤ ਆ, ਉਹ ਕਹਿੰਦਾ ਤੂੰ ਭੁੱਲਾਂ ਕੀਤੀਆਂ ਨੇ, ਆਪਦੇ ਮਨ ਤੋਂ ਮੈਲ ਲਾਹ ਤੇ ਤੁਰ ਪੰਥ ਦੀ ਸੇਵਾ ਲਈ। ਕਿੰਨੇ ਬੰਦੇ ਕਿੰਨੇ ਤੁਰੇ। ਗੁਰੂ ਨਾਨਕ ਸਾਹਿਬ ਦਾ ਤੁਸੀਂ ਇਤਿਹਾਸ ਦੇਖ ਲਓ, ਸਦਨ ਸਾਈ, ਸੱਜਣ ਠੱਗ, ਬੇਦਾਵਾ ਪਾੜਿਆ, ਕਿੰਨੀਆਂ ਗੱਲਾਂ ਨੇ।
ਹੂੰ
ਸੋ ਇਸ ਕਰਕੇ ਇਹ ਅਸਲ 'ਚ ਹੁਣ ਅਕਾਲੀ ਦਲ ਨੇ ਅਕਾਲ ਤਖ਼ਤ ਸਾਹਿਬ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੈ, ਜਨਤਕ ਲਾਮਬੰਦੀ ਸ਼ੁਰੂ ਕੀਤੀ ਹੈ।
ਇਹਦਾ ਮਤਲਬ ਮਾਲੀ ਸਾਹਿਬ, ਜੇ ਇਹ ਅਕਾਲ ਤਖਤ ਦੇ ਖਿਲਾਫ ਜਾ ਰਹੇ ਆ ਤੇ ਇਹ ਵੀ ਹੋ ਸਕਦਾ ਕਿ ਅਗਲੇ ਦਿਨਾਂ ਦੇ ਵਿੱਚ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਬਦਲਿਆ ਵੀ ਜਾ ਸਕਦਾ।
ਮੈਂ ਇਹ ਕਹਿਣਾ ਚਾਹੁੰਦਾ ਨਹੀਂ, ਦੇਖੋ ਬਦਲ ਸਕਦੇ ਨਹੀਂ ਇਹ, ਮਤਲਬ ਇਹਨਾਂ ਕੋਲੇ ਇੱਕ ਕਾਨੂੰਨੀ ਅਧਿਕਾਰ ਹੈਗਾ। ਮੈਂ ਕੰਵਰ ਸਾਹਿਬ ਦੋ ਗੱਲਾਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ।
ਨਹੀਂ, ਮਤਲਬ ਉਹ ਤੇ ਐਸਜੀਪੀਸੀ ਐਸਜੀਪੀਸੀ ਨੇ ਹੀ ਲਾਉਣੇ ਹੁੰਦੇ ਆ ਤੇ ਉਹੀ ਬਦਲਦੇ ਆ।
ਨਹੀਂ ਕੰਵਰ ਸਾਹਿਬ, ਠੀਕ ਆ ਤੁਹਾਡੀ ਗੱਲ, ਪਰ ਪਹਿਲਾਂ ਜਿਹੜੇ ਅਕਾਲ ਤਖਤ ਦੇ ਜਥੇਦਾਰ ਲਾਏ ਜਾਂਦੇ ਸੀ ਨਾ, ਉਹ ਸਾਰੀਆਂ ਸੰਪਰਦਾਵਾਂ, ਸਿੰਘ ਸਭਾਵਾਂ ਉਹਨਾਂ ਦੀ ਰਾਏ ਲੈ ਕੇ ਲਾਈ ਜਾਂਦੇ ਸੀ।
ਹੂੰ
ਠੀਕ ਆ, ਉਹਨਾਂ ਨੂੰ ਨਿਯੁਕਤ ਸ਼੍ਰੋਮਣੀ ਕਮੇਟੀ ਕਰਦੀ।
ਜੀ।
ਟੌਹੜਾ ਸਾਹਿਬ ਵੇਲੇ ਦੋ ਵੱਡੇ ਫੈਸਲੇ ਹੋਏ।
ਹੂੰ
ਨੰਬਰ ਇੱਕ, ਇਹ ਤਨਖਾਹਦਾਰ ਮੁਲਾਜ਼ਮ ਨਹੀਂ ਹਨ, ਇਹਨਾਂ ਨੂੰ ਆਨਰੇਰੀਅਮ ਦਿੱਤਾ ਜਾਊ।
ਜੀ ਜੀ।
ਫੇਰ ਫਤਿਹਗੜ੍ਹ ਸਾਹਿਬ ਧਰਮ ਪ੍ਰਚਾਰ ਦੀ ਕਮੇਟੀ ਹੋਈ, ਇਹ ਕਿਹਾ ਇਹ ਉੱਨੀ ਸੌ ਪੱਚੀ ਦੇ ਐਕਟ ਅਧੀਨ ਸਾਡੇ ਅਕਾਲ ਤਖਤਾਂ ਦੇ ਜਥੇਦਾਰ ਨਹੀਂ ਆਉਂਦੇ।
ਹੂੰ
ਹੈੱਡ ਗ੍ਰੰਥੀ ਤੇ ਗ੍ਰੰਥੀ ਇਹ ਦਰਬਾਰ ਸਾਹਿਬ ਦੇ ਤੇ ਉਹਨਾਂ ਲਈ ਆ, ਇਹ ਤਾਂ ਇਹ ਤਾਂ ਸਮੁੱਚੇ ਸਿੱਖ ਪੰਥ ਲਈ ਨੇ ਜਿੱਥੇ ਵੀ ਵਸਦਾ।
ਜੀ ਜੀ ਜੀ।
ਠੀਕ ਆ, ਉਸ ਤੋਂ ਬਾਅਦ ਟੌਹੜਾ ਸਾਹਿਬ ਦਾ ਜਲਵਾ ਘਟ ਗਿਆ, ਇਹਨਾਂ ਨੇ ਦੋ ਫੈਸਲੇ ਰੋਲ ਤੇ। ਹੁਣ ਅਕਾਲ ਤਖਤ ਦਾ ਜਥੇਦਾਰ ਕਹਿੰਦਾ ਸ਼੍ਰੋਮਣੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਕਿਸੇ ਜਥੇਦਾਰ ਦੀ ਜਾਂਚ ਕਰਾਉਣ ਦੀ, ਇਹ ਅਕਾਲ ਤਖਤ ਨੂੰ ਭੇਜੋ।
ਹੂੰ ਹੂੰ
ਤੁਸੀਂ ਨਾ ਐਡਵੋਕੇਟ ਵਕੀਲ ਆ ਜਿਹੜਾ ਧਾਮੀ, ਉਹ ਕਿੰਨੇ ਪਰਸੇਟੇ ਮਾਰ ਰਿਹਾ, ਮਤਲਬ ਇੱਧਰ ਵੀ ਆ, ਉੱਧਰ ਵੀ ਆ, ਇੱਧਰ ਵੀ ਆ ਤੇ ਉੱਧਰ ਵੀ।
ਠੀਕ। ਪਰ ਉਹ ਕੱਲ ਤੇ ਆਏ ਨਹੀਂ ਉੱਥੇ ਮਾਘੀ ਦੇ ਸਟੇਜ ਦੇ ਉੱਤੇ ਆਏ ਨਹੀਂ, ਪਹੁੰਚੇ ਹੀ ਨਹੀਂ ਉਹ।
ਮੈਂ ਕੰਵਰ ਸਾਹਿਬ ਤੁਹਾਨੂੰ ਇਹੀ ਕਹਿਣਾ, ਦੇਖੋ ਮੇਰੇ ਮਿੱਤਰ ਨੇ, ਉਹ ਟੌਹੜਾ ਸਾਹਿਬ ਨਾਲ ਰਹੇ ਨੇ, ਮੇਰੀ ਉਹਨਾਂ ਨਾਲ ਗੱਲਬਾਤ ਵੀ ਹੁੰਦੀ ਰਹਿੰਦੀ ਆ, ਤੇ ਕੋਈ ਗੱਲ ਨਹੀਂ, ਪਰ ਉਹ ਕੀ ਗੱਲਾਂ ਹੁੰਦੀਆਂ ਨੇ ਉਹ ਪਰਸਨਲ ਨੇ, ਮੈਂ ਨਹੀਂ ਇੱਥੇ ਕਹਿਣਾ ਚਾਹੁੰਦਾ।
ਹੂੰ
ਪਰ ਅਕਾਲ ਤਖਤ ਦਾ ਹੁਕਮਨਾਮਾ ਸ਼੍ਰੋਮਣੀ ਕਮੇਟੀ ਨੇ ਲਾਗੂ ਕਰਾਉਣਾ ਹੁੰਦਾ, ਪੰਥਕ ਸੰਗਠਨਾਂ ਨੇ ਲਾਗੂ ਕਰਾਉਣਾ ਹੁੰਦਾ।
ਹੂੰ
ਕਿਹੜੇ ਅਕਾਲੀ ਦਲ
ਸੋ ਇਹਦਾ ਮਤਲਬ ਇਹ ਤੇ ਬਿਲਕੁਲ ਕਲੀਅਰ ਤੁਹਾਡਾ ਕਹਿਣਾ ਵਾ ਵੀ ਇਹ ਡਿਫਾਈ ਕਰ ਰਹੇ ਆ ਅਕਾਲ ਤਖਤ ਨੂੰ।
ਦਫਾਈ ਨਹੀਂ ਕਰ ਰਹੇ ਜੀ, ਉਹਦੇ ਵਿਰੋਧ ਦੇ ਵਿੱਚ ਵਰਤਾਂਤ ਸਿਰਜ ਰਹੇ ਨੇ।
ਹੂੰ ਓਕੇ।
ਤੁਸੀਂ ਦੇਖੋ ਇੱਕ ਬੰਦਾ ਸੁਖਬੀਰ ਬਾਦਲ ਐਡਾ ਝੂਠ ਬੋਲ ਰਿਹਾ, ਕਹਿੰਦਾ ਸਾਡਾ ਗੁਨਾਹ ਤਾਂ ਕੋਈ ਹੈ ਨਹੀਂ ਸੀ ਕਿਉਂਕਿ ਸਾਡੇ ਤੋਂ ਤਵਾ ਲੱਗਦਾ ਸੀ, ਅਸੀਂ ਸੋਚਿਆ ਵੀ ਮਸਲੇ ਨੂੰ ਨਿਪਟਾਓ, ਸਾਰੇ ਗੁਨਾਹ ਝੋਲੀ 'ਚ ਪਾ ਲਓ।
ਹੂੰ
ਇਹ ਨਾ ਇਹ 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 ਦਬੜੂ ਘੁਸੜੂ ਕਰਨੀ ਚਾਹੁੰਦੇ ਆ, ਸਾਰੇ ਗੁਨਾਹ ਸਾਡੀ ਝੋਲੀ 'ਚ, ਮੰਨਣਾ ਇੱਕ ਵੀ ਗੁਨਾਹ ਨਹੀਂ।
ਓਕੇ।
ਜਦੋਂ ਇਹਨੂੰ ਤਨਖਾਹੀਆ ਕਰਾਰ ਦਿੱਤਾ, ਦੂਜੇ ਦਿਨ ਚਲੇ ਗਿਆ ਅਕਾਲ ਤਖਤ, ਮੈਨੂੰ ਤਨਖਾਹ ਦਿਓ।
ਸੋ ਅਕਾਲ ਤਖਤ ਦੇ ਖਿਲਾਫ ਇੱਕ ਇੱਕ ਬਿਰਤਾਂਤ ਸਿਰਜਿਆ ਜਾ ਰਿਹਾ, ਇਹ ਤੁਹਾਡਾ ਖਿਆਲ ਹੈ ਕਿ ਮੁਹਿੰਮ ਚਲਾਈ ਜਾ ਰਹੀ ਹੈ। ਮਿਹਰਬਾਨੀ ਮਾਲੀ ਸਾਹਿਬ, thank thank you.
ਦੇਖ, ਸ਼ੁਕਰੀਆ ਜੀ, thank.